ਹਾਂਜੀ, ਮੈਂ Dainik Savera social media channel ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਸ਼ੋਰਟ ਨੋਟਿਸ 'ਤੇ ਇੱਥੇ ਆਏ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੇ ਲੋਕਾਂ ਨੂੰ, ਦੇਸ਼ ਦੁਨੀਆ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਵੀ ਮੇਰੀ ਪਾਰਟੀ ਨੇ ਅੱਜ 9 ਸਾਲ ਦੀ ਮੇਰੀ ਮਿਹਨਤ ਨੂੰ ਦੇਖਣ ਦੇ ਬਾਅਦ ਮੈਨੂੰ ਘੱਟ ਗਿਣਤੀ ਕਮਿਸ਼ਨ ਦਾ ਇੱਕ ਮੈਂਬਰ ਨਿਯੁਕਤ ਕੀਤਾ ਹੈ। ਮੈਂ ਬਹੁਤ ਧੰਨਵਾਦੀ ਆਪਣੇ ਪਰਮੇਸ਼ਰ ਦਾ ਔਰ ਆਪਣੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਔਰ ਭਗਵੰਤ ਮਾਨ ਜੀ, ਰਾਘਵ ਚੱਢਾ ਜੀ, ਸੰਦੀਪ ਪਾਠਕ ਜੀ, ਅਬਜ਼ਰਵਰਸ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇਹ ਇੱਜ਼ਤ ਮਾਨ ਬਖਸ਼ੀ ਹੈ। ਤੇ ਮੈਂ ਆਪਣੇ ਨਾਨਕੇ ਔਰ ਦਾਦਕੇ ਵਿੱਚੋਂ ਪਹਿਲਾਂ ਇਸ ਤਰ੍ਹਾਂ ਦਾ ਸ਼ਖਸ ਹਾਂ ਜਿਹਨੂੰ ਅੱਜ ਪਾਰਟੀ ਦੇ ਵਿੱਚ ਸਰਕਾਰੀ ਤੌਰ 'ਤੇ ਇੱਕ ਅਹੁਦੇ ਨਾਲ ਨਵਾਜਿਆ ਗਿਆ ਹੈ। ਤੇ ਮੈਂ ਇਹ ਵਿਸ਼ਵਾਸ ਦਿਵਾਉਂਦਾ, ਪ੍ਰਣ ਦਿਵਾਉਂਦਾ ਹਾਂ, ਜੋ ਮੇਰੀ ਕਾਬਲੀਅਤ ਨੂੰ ਦੇਖਦੇ ਹੋਏ ਮੈਨੂੰ ਪਾਰਟੀ ਨੇ ਇਹ ਅਹੁਦਾ ਦਿੱਤਾ ਹੈ, ਤੇ ਮੈਂ ਤਨਦੇਹੀ ਨਾਲ ਸਮਾਜ ਦੀ ਸੇਵਾ ਕਰੂੰਗਾ ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਰਦਾ ਰਿਹਾ, ਹੋਰ ਸਗੋਂ ਦੂਣੇ ਜੋਸ਼ ਦੇ ਨਾਲ ਕਰਾਂਗਾ।
ਸਮੇਂ ਸਮੇਂ 'ਤੇ ਪਾਰਟੀ ਨੇ ਤੁਹਾਨੂੰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੋਂ ਵੀ ਨਵਾਜ਼ਿਆ ਗਿਆ, ਪਰ ਪਿੱਛੇ ਜਿਹੜੀ ਤੁਸੀਂ ਸੇਵਾ ਨਿਭਾ ਰਹੇ ਸੀ ਪੰਜਾਬ ਦੇ ਘੱਟ ਗਿਣਤੀ ਦੇ ਪੰਜਾਬ ਦੇ ਜਿਹੜੇ ਪ੍ਰਧਾਨ ਸੀ, ਤਾਂ ਹੁਣ ਤੋਂ ਤੁਹਾਨੂੰ ਮੈਂਬਰ ਬਣਾ ਦਿੱਤਾ ਗਿਆ, ਕਿਆ ਸੰਤੁਸ਼ਟ ਹੋ ਤੁਸੀਂ?
ਜੀ, ਕੀ ਕਹਿ ਸਕਦੇ ਹਾਂ ਵੀ ਜੋ ਪਾਰਟੀ ਨੇ ਦੇਖਿਆ ਤੇ ਮਾਂ ਪਾਰਟੀ ਹੈ, ਅਸੀਂ ਆਪਣੇ ਘਰ 'ਚ ਆਪਣੀ ਮਾਂ ਕੋਲ ਕੋਈ ਚੀਜ਼ ਮੰਗਦੇ ਹਾਂ ਤੇ ਉਹ ਨਹੀਂ ਦਿੰਦੇ ਤੇ ਆਪਾਂ ਮਾਂ 'ਤੇ ਰੋਸ ਨਹੀਂ ਕਰਦੇ ਹਾਂ। ਤੇ ਬਸ ਉਹੀ ਆ, ਕੋਈ ਗੱਲ ਨਹੀਂ, ਜੇ ਇੱਥੋਂ ਤੱਕ ਆਏ ਹਾਂ ਤਾਂ ਅੱਗੇ ਵੀ ਪਰਮੇਸ਼ਰ ਆਪੇ ਲੈ ਕੇ ਜਾਏਗਾ। ਤੇ ਬਾਕੀ ਮੇਰੇ ਕੋਈ ਗਿਲਾ ਨਹੀਂ ਹੈ, ਬਸ ਥੋੜ੍ਹਾ ਜਿਹਾ ਮਹਿਸੂਸ ਹੋਇਆ, ਲੇਕਿਨ ਓਕੇ ਆ, ਖੁਸ਼ ਹਾਂ। ਪਰਮੇਸ਼ਰ ਨੇ ਜਿੱਥੇ ਰੱਖਣਾ ਬੰਦਾ ਉੱਥੇ ਰਹਿੰਦਾ ਹੈ।
ਪੰਜਾਬ ਪ੍ਰਧਾਨ ਦੇ ਅਹੁਦੇ ਦੇ ਦੌਰਾਨ ਕਿਹੜੇ ਕਿਹੜੇ ਕੰਮ ਸੀ ਜਿਹੜੇ ਤੁਹਾਡੇ ਵੱਲੋਂ ਕੀਤੇ ਗਏ?
ਵੀ ਜਿਸ ਤਰ੍ਹਾਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਦੂਸਰੇ ਜੋ ਪੰਜ ਜਾਤੀਆਂ ਦੇ ਲੋਕ ਨੇ, ਕ੍ਰਿਸਚਨ, ਮੁਸਲਿਮ, ਪਾਰਸੀ, ਬੋਧੀ, ਜੈਨੀ, ਉਹਨਾਂ ਦੇ ਵਿੱਚ ਜਾ ਜਾ ਕੇ ਆਪਾਂ ਜੋ ਵੀ ਪਾਰਟੀ ਦੀਆਂ ਨੀਤੀਆਂ ਬਾਰੇ ਦੱਸਿਆ। ਜਿਸ ਤਰ੍ਹਾਂ ਆਪਾਂ ਨੂੰ ਢਾਹ ਲੱਗੀ ਸੀ ਗੁਰਦਾਸਪੁਰ ਹਲਕੇ ਤੋਂ, ਉੱਥੇ ਸਾਡੀਆਂ ਸੀਟਾਂ ਨਹੀਂ ਸੀ ਨਿਕਲੀਆਂ, ਫਿਰ ਉਹਨਾਂ ਨੂੰ ਪੁੱਛਿਆ ਗਿਆ, ਮੰਨਨ ਕੀਤਾ ਗਿਆ, ਮੰਥਨ ਕੀਤਾ ਉੱਥੇ, ਅਤੇ ਫਿਰ ਉਹਨਾਂ ਦੇ ਬ੍ਰੇਨ ਵਾਸ਼ ਕੀਤੇ ਵੀ ਨਹੀਂ, ਪਾਰਟੀ ਨੇ ਮਾਨ ਬਖਸ਼ਿਆ ਸੀ, ਇਸ ਕਰਕੇ ਪਰਮੇਸ਼ਰ ਨੇ ਵੀ ਕਿਹਾ, ਜਿਹੜੇ ਕਮਿਊਨਿਟੀ ਕ੍ਰਿਸਚਨ ਦੇ ਲੋਕ ਸੀ, ਵੀ ਮੇਰੇ ਦੁਆਰਾ ਨਿਯੁਕਤ ਕੇ ਅਧਿਕਾਰੀਆਂ ਦੇ ਅਧੀਨ ਰਹੋ। ਤੇ ਪੰਜਾਬ ਸਰਕਾਰ ਜਿਹੜੀ ਪਰਮੇਸ਼ਰ ਨੇ ਸਾਨੂੰ ਦਿੱਤੀ, ਇਸ ਕਰਕੇ ਆਪਾਂ ਉਹਦੇ ਅੰਡਰ ਰਹਿ ਕੇ ਆਪਾਂ ਉਹਨੂੰ ਹੀ ਮਾਨ ਸਨਮਾਨ ਦੇਣਾ ਹੈ। ਤੇ ਜੋ ਪਰਮੇਸ਼ਰ ਦੀ ਵੀ ਗੱਲ ਤਦ ਪੂਰੀ ਹੁੰਦੀ ਹੈ, ਫਿਰ ਉਹ ਸਮਝ ਕੇ ਤੇ ਐਤਕੀ ਬਹੁਤ ਅੱਛੇ ਤਰੀਕੇ ਨਾਲ ਜਿੱਥੋਂ ਢਾਹ ਲੱਗੀ ਹੁਣ ਉੱਥੋਂ ਗੁਰਦਾਸਪੁਰ ਦੀ ਸੀਟ ਜਿੱਤਾਂਗੇ ਜੀ।
ਪੰਜਾਬ ਪ੍ਰਧਾਨ ਤੋਂ ਹਟਾ ਕੇ ਇੱਕ ਮੈਂਬਰ ਬਣਾਇਆ ਗਿਆ ਤੁਹਾਨੂੰ, ਔਰ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਤੁਸੀਂ ਹੁਣ ਸਰਕਾਰ ਦੇ ਵਿੱਚ, ਕਿਉਂਕਿ ਪਹਿਲੇ ਤੁਸੀਂ ਪਾਰਟੀ ਦੇ ਅਹੁਦੇ 'ਤੇ ਸੀ, ਹੁਣ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਕਿਹੜੇ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਘੱਟ ਗਿਣਤੀ ਦੇ ਕਰਨਗੇ?
ਜਿਸ ਤਰ੍ਹਾਂ ਕਿ ਇਹ ਪੰਜ ਜਾਤੀਆਂ ਦੱਸਿਆ, ਕ੍ਰਿਸਚਨ, ਮੁਸਲਿਮ, ਪਾਰਸੀ, ਬੋਧੀ, ਜੈਨੀ। ਇਹਨਾਂ ਦੇ ਜੋ ਵੀ ਕੰਮ ਨੇ, ਪਾਰਸੀ ਤੇ ਇੱਥੇ ਖੈਰ ਪੰਜਾਬ 'ਚ ਕੋਈ ਹੈ ਨਹੀਂ ਹੈ, ਬੋਧੀ, ਜੈਨੀ ਅਤੇ ਮੁਸਲਿਮ ਤੇ ਕ੍ਰਿਸਚਨ ਨੇ। ਤੇ ਕ੍ਰਿਸਚਨ ਮੁਸਲਿਮ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਬਰਸਤਾਨਾਂ ਨੂੰ ਲੈ ਕੇ। ਬਹੁਤ ਸਾਰੇ ਲੋਕ ਕਬਜ਼ਾ ਕਰ ਲੈਂਦੇ ਨੇ, ਪੁਰਾਣੀਆਂ ਸਰਕਾਰਾਂ ਦੇ ਦਰਮਿਆਨ ਜੋ ਹੁੰਦਾ ਰਿਹਾ ਹੈ। ਤੇ ਜਿਸ ਤਰ੍ਹਾਂ ਮਤਲਬ ਆਬਾਦੀ ਵੱਧਦੀ ਹੈ ਮੁਸਲਮਾਨਾਂ ਦੇ, ਕ੍ਰਿਸਚਨਾਂ ਦੀ, ਤੇ ਫਿਰ ਇੱਥੇ ਸਮੱਸਿਆ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਹੱਲ ਕਰਾਂਗੇ। ਬਾਕੀ ਜੋ ਬਹੁਤ ਸਾਰੀਆਂ ਫੈਸਿਲਿਟੀਆਂ ਤਾਂ ਸਭ ਨੂੰ ਸਾਡੀ ਸਰਕਾਰ ਦੇ ਹੀ ਰਹੀ ਹੈ, ਉਹ ਸੇਮ ਕ੍ਰਿਸਚਨਾਂ ਨੂੰ, ਇਹਨਾਂ ਬਾਕੀ ਧਰਮ ਜਾਤੀਆਂ ਦੇ ਲੋਕਾਂ ਨੂੰ ਵੀ ਮਿਲਦੀ ਹੈ। ਹੋਰ ਜੋ ਮਿਨੋਰਟੀ ਦੇ ਫੰਡਸ ਵਗੈਰਾ ਆਉਂਦੇ ਨੇ ਜਾਂ ਸਕੀਮਾਂ ਆਉਂਦੀਆਂ, ਉਹ ਸਭ ਤੱਕ ਪਹੁੰਚਾਵਾਂਗਾ ਤੇ ਪਾਰਟੀ ਦੇ ਨਾਲ ਜੋੜਾਂਗਾ ਮੈਂ ਜਿਹੜੇ ਲੋਕ ਨੇ, ਜਾਂ ਕਿਸੇ ਵੇਲੇ ਕੋਈ ਗੁੱਸੇ ਨਾਰਾਜ਼ਗੀ ਹੋ ਜਾਂਦੀ ਹੈ ਪਾਰਟੀਆਂ ਤੋਂ, ਜਿਸ ਤਰ੍ਹਾਂ ਕਿ ਚਰਚ ਦੇ ਵਿੱਚ ਕਿਤੇ ਕੋਈ ਹਮਲਾ ਹੋ ਜਾਂਦਾ ਜਾਂ ਕੁਛ ਹੈ, ਤੇ ਉਹ ਕਹਿੰਦੇ ਵੀ ਪੰਜਾਬ ਸਰਕਾਰ ਦੇ, ਇਸ ਸਰਕਾਰ ਦੇ ਵਿੱਚ ਹੀ ਇਹ ਸਭ ਕੁਛ ਹੋ ਰਿਹਾ ਹੈ, ਤੇ ਉਹਨੂੰ ਠੱਲ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜਿੱਦਾਂ ਕਿਸਾਨ ਜਿਹੜੇ ਨੇ ਦੁਬਾਰਾ ਸੜਕਾਂ 'ਤੇ ਆ ਉਤਰੇ ਨੇ, ਕੱਲ੍ਹ ਟਰੈਕਟਰ ਮਾਰਚ ਹੋਇਆ, ਉਸ ਤੋਂ ਪਹਿਲੇ ਪੁਤਲੇ ਵੀ ਦਹਨ ਕੀਤੇ ਗਏ ਨੇ, ਔਰ ਜਿਹੜੀਆਂ ਹਰਿਆਣਾ ਸਰਕਾਰ ਵੱਲੋਂ ਜੋ ਪੰਜਾਬ ਦੇ ਹੱਦਾਂ ਦੇ ਵਿੱਚ ਆ ਕੇ ਕੀਤਾ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਗਲਤ ਹੈ। ਇਹ 3 ਸਾਲ ਪਹਿਲਾਂ ਹੱਲ ਹੋ ਜਾਣਾ ਸੀ, ਪਰ ਉਹ ਝੂਠਾ ਲੋਲੀਪੌਪ ਦੇ ਕੇ ਮੁੱਕਰ ਗਈ ਤੇ ਹੁਣ ਫੇਰ ਇਹ ਕਰਨ ਦੇ ਆ, ਗਲਤ ਹੈ। ਅਸੀਂ ਕਿਸਾਨਾਂ ਦੇ ਨਾਲ ਹੈ ਤੇ ਜ਼ਰੂਰ ਉਹਨਾਂ ਨੂੰ ਹੱਕ ਮਿਲਣੇ ਚਾਹੀਦੇ ਆ, ਜੋ ਮੰਗਦੇ ਨੇ MSP ਨੂੰ ਲੈ ਕੇ ਜਾਂ ਦੂਸਰੇ ਵੀ, ਉਹ ਸਭ ਮਿਲਣੇ ਚਾਹੀਦੇ ਨੇ। ਤੇ ਉਹ ਗਲਤ ਕਰਦੀ ਪਈ ਹੈ BJP, Haryana ਤੇ ਜ਼ਿਆਦਾ ਹੀ ਹੈ ਵੀ ਤੁਹਾਡੇ ਨਾਲ ਕੋਈ ਹੈ ਨਹੀਂ, ਉਹਨਾਂ ਦਿੱਲੀ ਜਾਣਾ ਤੇ ਜਾਣ ਦਿਓ, ਤੇ ਉਹ ਗਲਤ ਹੋ ਰਿਹਾ ਹੈ।
ਆਂਸੂ ਗੈਸ ਦੇ ਧੂੰਏਂ ਦੀ ਆੜ ਦੇ ਵਿੱਚ ਗੋਲੀ ਵੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ ਵੀ ਡੈਥ ਹੋ ਗਈ ਹੈ। ਇਸ ਟਾਈਮ ਪੰਜ ਜਿਹੜੀਆਂ ਨੇ ਟੋਟਲ ਜਿਹੜੀਆਂ ਡੈਥ ਹੋ ਚੁੱਕੀਆਂ ਨੇ। ਕੀ
ਬਿਲਕੁਲ ਹੈ ਜੀ, ਗਲਤ ਹੋ ਰਿਹਾ ਉੱਥੇ। ਅੱਜ ਜੇ ਇਹਨਾਂ ਕੋ ਪੂਰੀ ਦੁਨੀਆ ਦੇਖਣ ਡਈ ਆ ਵੀ ਬੀਜੇਪੀ ਗਲਤ ਕਰਨ ਡਈ ਆ। ਅੱਜ ਹਰਿਆਣਾ 'ਚ ਉਹਨਾਂ ਦੀ ਸਰਕਾਰ ਹੀ ਤੇ ਇਸ ਤਰ੍ਹਾਂ ਹੋ ਰਿਹਾ। ਜੇ ਅੱਜ ਉਹਨਾਂ ਦੀ ਸਰਕਾਰ ਨਾ ਹੁੰਦੀ ਤਾਂ ਆਪਾਂ ਹਰਿਆਣਾ ਪਾਰ ਕਰਕੇ ਦਿੱਲੀ ਪਹੁੰਚ ਜਾਣਾ ਸੀ। ਪਰ ਉਹ ਜਿਹੜੇ ਆਵਾਜ਼ ਉਠਾਉਂਦੇ ਨੇ, ਉਹਨਾਂ ਦੇ ਵੀ ਅਕਾਊਂਟਸ ਬੰਦ ਕਰਦੀ ਪਈ ਆ ਤੇ ਬਹੁਤ ਗਲਤ ਹੋ ਰਿਹਾ। ਕਦੀ ਉਹ ਸੰਵਿਧਾਨ ਦਾ ਕਤਲ ਕਰਕੇ ਹੇਰਾ ਫੇਰੀ ਦੇ ਨਾਲ ਚੰਡੀਗੜ੍ਹ 'ਚ ਮੇਅਰ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਕਦੀ ਉਹ EVM ਦੇ ਨਾਲ ਖਿਲਵਾੜ ਕਰਕੇ ਜਿੱਤਣ ਦੀ ਕੋਸ਼ਿਸ਼ ਕਰਦੀ ਆ। ਬਹੁਤ ਹੀ ਗਲਤ ਆ। ਜਦੋਂ ਅਸਮਰਥ ਹੋ ਜਾਂਦਾ ਇਨਸਾਨ, ਫਿਰ ਪਰਮੇਸ਼ਰ ਕਿਸੇ ਤਰੀਕੇ ਨਾਲ ਅਵਤਾਰ ਲੈ ਕੇ ਆਉਂਦਾ ਤੇ ਜ਼ਰੂਰ ਐਤਕੀ ਉਹਨਾਂ ਦਾ ਹਿਸਾਬ ਹੋਏਗਾ, ਭਾਵੇਂ EVM ਹੈ ਜਾਂ ਕਿਸ ਤਰ੍ਹਾਂ ਹੈ, ਲੇਕਿਨ ਰੱਬ ਵੀ ਕੋਈ ਚੀਜ਼ ਹੈ।
ਹਰਿਆਣਾ ਸਰਕਾਰ ਵੱਲੋਂ ਜਿਹੜੀ ਹੈ ਕਿਸਾਨਾਂ ਦੇ ਉੱਪਰ FIR launch ਕਰ ਦਿੱਤੀ ਗਈ ਹੈ। ਪੰਜਾਬ ਦੀਆਂ ਹੱਦਾਂ 'ਚ ਆ ਕੇ ਜਿਹੜਾ ਹਰਿਆਣਾ ਪੁਲਿਸ ਹੈ, ਉਹਨਾਂ ਨੇ ਕਿਸਾਨਾਂ ਤੇ ਤਸ਼ੱਦਦ ਢਾਇਆ, ਪਰ ਪੰਜਾਬ ਪੁਲਿਸ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਜਿਹੜੀ ਇਹੋ ਜਿਹੀ FIR launch ਨਹੀਂ ਕੀਤੀ ਗਈ। ਕੀ ਕਾਰਨ?
ਕਰਨਗੇ ਜੀ ਉਹ। ਫਿਲਹਾਲ ਤਾਂ ਜੋ ਮਰੇ ਸੀ ਆਪਣੇ ਇੱਕ ਜਵਾਨ 21 ਸਾਲ ਦਾ, ਤੇ ਉਹਨਾਂ ਲਈ ਤੇ ਕਹਿ ਦਿੱਤਾ ਵੀ ਉਹਦੀ ਸਿਸਟਰ ਨੂੰ ਨੌਕਰੀ ਦੇਣੀ ਹੈ, 1 ਕਰੋੜ ਰੁਪਇਆ ਦੇਵਾਂਗੇ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏਗਾ। ਤੇ ਲੇਕਿਨ ਜਿਹੜੇ ਇੱਧਰ ਆ ਕੇ ਉਹਨਾਂ ਨੇ ਕੀਤਾ ਔਰ ਇੱਥੇ ਚੱਲਣ ਦਿਆ ਹੈ, ਤੇ ਜਲਦੀ ਉਹਨਾਂ ਤੇ ਵੀ ਕਾਰਵਾਈ ਕਰਨਗੇ।
ਰਾਮਦੀਪ ਸਿੰਘ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਘੱਟ ਗਿਣਤੀ?
ਮੈਂ ਆਪਣੇ ਮਿਨੋਰਟੀ ਦੇ ਜਿੰਨੇ ਵੀ ਲੋਕ ਨੇ ਜਾਂ ਪੂਰੇ ਪੰਜਾਬ ਦੇ ਲੋਕ ਨੇ, ਮੈਸੇਜ ਦੇਣਾ ਚਾਹੁੰਦਾ ਹਾਂ ਵੀ ਪਰਮੇਸ਼ਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਲਿਆ ਕੇ ਹਰ ਇੱਕ ਛੋਟੇ ਤੋਂ ਛੋਟੇ ਵਰਕਰ ਨੂੰ ਵੀ, ਜਿਸ ਤਰ੍ਹਾਂ ਮੇਰੇ ਆਮ ਘਰ ਦੇ ਜੰਮਿਆ ਪਲਿਆ ਤੇ ਮੈਂ ਆਪਣੇ ਨਾਨਕੇ ਔਰ ਦਾਦਕੇ ਵਿੱਚੋਂ ਪਹਿਲਾ ਬੰਦਾ ਜਿਹੜਾ ਸਰਕਾਰ ਦੇ ਘਰ ਦੇ ਵਿੱਚ ਅੱਜ ਘੱਟ ਗਿਣਤੀ ਜਾਤੀ ਦਾ ਮੈਂਬਰ ਬਣਿਆ ਹੈ, ਤੋ ਹਰ ਇੱਕ ਨੂੰ ਉੱਪਰ ਉਠਾਉਣ ਦਾ ਮੌਕਾ ਦਿੰਦੀ ਆ। ਉਹ ਬੇਰੁਜ਼ਗਾਰੀ 'ਤੇ ਵੀ ਕੰਮ ਕਰਦੇ ਪਏ ਨੇ ਔਰ ਨੌਕਰੀਆਂ ਦੇ ਦੇ ਕੇ ਔਰ ਪੜ੍ਹਾਈ ਨੂੰ ਵੀ ਲੈ ਕੇ, ਹੈਲਥ ਨੂੰ ਵੀ ਲੈ ਕੇ, ਸਾਰੇ ਬੰਨੇ ਆਮ ਆਦਮੀ ਪਾਰਟੀ ਕੰਮ ਕਰਦੀ ਪਈ ਆ। ਤੇ ਮੈਂ ਸਭ ਨੂੰ ਇਹ ਕਹਾਂਗਾ ਵੀ ਐਤਕੀ ਜੋ ਇਲੈਕਸ਼ਨ ਹੋ ਰਹੇ ਨੇ, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਤੇ BJP ਨੂੰ ਹਰਾ ਕੇ ਇੰਡੀਆ ਦੀ ਉੱਥੇ ਅਲਾਇੰਸ ਦੇ ਨਾਲ ਸਰਕਾਰ ਬਣੇ, ਤਾਂ ਕਿ ਸੰਵਿਧਾਨ ਔਰ ਭਾਰਤ ਦੇ ਸਾਰੇ ਧਰਮ ਜਾਤੀਆਂ ਦੇ ਲੋਕ ਬਚ ਸਕਣ ਔਰ ਦੇਸ਼ ਨੂੰ ਨੰਬਰ 1 ਦੁਨੀਆ ਦਾ ਦੇਸ਼ ਬਣਾਉਣ ਦੇ ਵਿੱਚ ਆਪਾਂ ਕਾਮਯਾਬ ਹੋ ਸਕੀਏ।